ਪੰਜਾਬ ਦੀ ਇੱਕ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਅਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੀ ਮਿਨੀ ਗੋਆ 'ਚ ਆਉਣਾ ਪਵੇਗਾ।
ਅੱਜ ਅਸੀਂ ਆਪਣੀ ਫੈਮਿਲੀ ਨਾਲ ਇੱਕ ਮਿਨੀ ਗੋਆ ਟ੍ਰਿਪ ਪਲਾਨ ਕੀਤਾ ਸੀਗਾ, ਉਹ ਦੇਖਣ ਆਏ ਹਾਂ। ਇੱਥੇ ਆ ਕੇ ਸਾਨੂੰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ। ਅਸੀਂ ਆਪਣੇ ਪੰਜਾਬ ਨੂੰ ਪ੍ਰਮੋਟ ਕਰੀਏ, ਇੱਥੇ ਆਈਏ, ਇੰਜੋਏ ਕਰੀਏ।
ਹਿਮਾਚਲ ਪ੍ਰਦੇਸ਼ ਦੀ ਹੱਦ ਨਾਲ ਲੱਗਦਾ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਨਾਲ ਪਿਆਰ ਕਰਨ ਵਾਲਿਆਂ ਲਈ ਸ਼ਾਂਤੀਮਈ ਮਾਹੌਲ ਹੈ।
ਇੱਥੇ ਜਿੰਨੇ ਵੀ ਸੈਲਾਨੀ ਆਉਂਦੇ ਨੇ, ਬਾਹਰੋਂ ਆਉਂਦੇ ਆ, ਪਹਿਲੇ ਉਹ ਡਲਹੌਜ਼ੀ ਜਾਂਦੇ ਸੀ, ਹੁਣ ਇੱਥੇ ਆਉਂਦੇ ਨੇ, ਹੁਣ ਨਾਈਟ ਵੀ ਇੱਥੇ ਰਹਿੰਦੇ ਆ। ਸਾਡੇ ਕੋਲ ਅੱਠ ਹੱਟਾਂ ਬਣੀਆਂ ਹੋਈਆਂ ਨੇ ਇੱਥੇ। ਥੱਲੇ ਬੋਟ ਚੱਲਦੀ ਆ, ਮੋਟਰ ਬਾਈਕ ਹੈ, ਜਿਪ ਲਾਈਨ ਹੈ ਇੱਥੇ।
ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਇੱਕ ਆਈਲੈਂਡ ਹੈ, ਮਿੰਨੀ ਗੋਆ ਕਹਿੰਦੇ ਆ, ਸੋਲਾਂ ਏਕੜ ਦਾ।
Land Pooling ਦੇ ਪਿੱਛੇ ਕਨਸੈਪਟ ਕੀ ਹੈ, ਇਹ ਸਮਝਣਾ ਪਊਗਾ। ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ ਕਿ ਪਿਛਲੇ ਦਸ ਪੰਦਰਾਂ ਸਾਲਾਂ 'ਚ ਬਹੁਤ ਸਾਰਾ ਅਰਬਨ ਜਿਹੜਾ ਡਿਵੈਲਪਮੈਂਟ ਹੋਈ ਆ, ਅਰਬਨਾਈਜੇਸ਼ਨ ਹੋਇਆ ਪੰਜਾਬ 'ਚ, ਉਹ ਅਨਆਰਗੇਨਾਈਜ਼ ਤਰੀਕੇ ਨਾਲ ਹੋਇਆ ਜੀ। ਉਸ ਲੁੱਟ ਖਸੁੱਟ ਨੂੰ ਬੰਦ ਕਰਨ ਲਈ ਪੰਜਾਬ ਸਰਕਾਰ ਨੇ ਤੈਅ ਕੀਤਾ ਕਿ ਅਸੀਂ ਆਪ ਕਿਸਾਨਾਂ ਦੀਆਂ ਜ਼ਮੀਨਾਂ ਲੈ ਕੇ, ਜਿਸ ਤਰ੍ਹਾਂ ਪੁੱਡਾ ਹੈ, ਗਮਾਡਾ ਹੈ, ਗਲਾਡਾ ਹੈ, ਤਮਾਮ ਜਿਹੜੀਆਂ ਸਾਡੀਆਂ ਏਜੰਸੀਜ਼ ਹੈ ਪੰਜਾਬ ਸਰਕਾਰ ਦੀਆਂ, ਉਹ ਆਪ ਡਿਵੈਲਪ ਕਰਨਗੀਆਂ, ਲੋਕਾਂ ਨੂੰ ਬਿਹਤਰ ਸ਼ਹਿਰੀ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨ, ਔਰ ਉਹਦੇ 'ਚ ਵੀ ਜ਼ਮੀਨ ਉਸੇ ਕਿਸਾਨ ਕੋਲੋਂ ਲਈ ਜਾਊਗੀ ਜੋ ਆਪ ਐਗਰੀ ਕਰੂਗਾ। ਇਹਦੇ ਪਿੱਛੇ ਸਿਰਫ ਔਰ ਸਿਰਫ ਇਹੀ ਮਕਸਦ ਹੈ। ਇਹ ਗੁੰਮਰਾਹ ਕੀਤਾ ਜਾ ਰਿਹਾ। ਜਿਹੜੇ ਵੀ ਕਿਸਾਨ ਨੇ ਜ਼ਮੀਨ ਦੇਣੀ ਹੈ, ਉਹ ਜਿੰਨਾ ਚਿਰ ਉਹ ਜ਼ਮੀਨ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋ ਜਾਂਦੀ, ਉਹ ਆਰਥਿਕ ਤੌਰ ਤੇ ਉਹਦਾ ਉਹਨੂੰ ਨੁਕਸਾਨ ਤੇ ਹੈ। ਇਸ ਕਰਕੇ ਉਸ ਦੀ ਭਰਪਾਈ ਕਰਨ ਵਾਸਤੇ, ਕੰਪਨਸੇਟ ਕਰਨ ਵਾਸਤੇ ਪੰਜਾਬ ਸਰਕਾਰ ਨੇ ਇਹ ਸਕੀਮ ਲੈ ਕੇ ਆਂਦੀ ਆ। ਪੂਰੀ ਤਰ੍ਹਾਂ ਡਿਵੈਲਪ ਹੋ ਕੇ ਕਮਰਸ਼ੀਅਲਾਈਜੇਸ਼ਨ ਨਹੀਂ ਹੁੰਦਾ, ਅਗਾਂਹ ਵਿਕਦੀ ਹੈ, ਅਗਾਂਹ ਕਮਰਸ਼ੀਅਲ ਤੋਂ ਲੈ ਕੇ ਰੈਜ਼ੀਡੈਂਸ਼ੀਅਲ ਏਰੀਆ ਡਿਵੈਲਪ ਨਹੀਂ ਹੁੰਦੇ। ਡੈਫੀਨਿਟਲੀ ਉਹ ਜਿਸ ਕਿਸਾਨ ਦਾ, ਜਿਹੜੀ ਜ਼ਮੀਨ ਦਾ ਜਿਹੜਾ ਮਾਲਕ ਹੈ, ਉਹਨੂੰ ਕੰਪਨਸੇਟ ਕਰਨਾ ਸਰਕਾਰ ਦਾ ਫਰਜ਼ ਹੈ।
ਵੱਡਾ ਮਾਮਲਾ ਬਣਦਾ ਜਾ ਰਿਹਾ। ਵਿਪਕਸ਼ ਕਹਿ ਰਿਹਾ ਕਿ ਹਜ਼ਾਰ ਰੁਪਏ ਬੀਬੀਆਂ ਨੂੰ ਤੁਸੀਂ ਦੇ ਨਹੀਂ ਸਕੇ, ਇੱਕ ਲੱਖ ਰੁਪਏ ਕਿਸਾਨਾਂ ਨੂੰ ਕਿੱਥੋਂ ਦਿਓਗੇ?
ਦੇਖੋ, ਪਹਿਲੀ ਗੱਲ ਤੇ Land Pooling ਦੇ ਪਿੱਛੇ ਕਨਸੈਪਟ ਕੀ ਹੈ, ਇਹ ਸਮਝਣਾ ਪਊਗਾ। ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ ਕਿ ਪਿਛਲੇ ਦਸ ਪੰਦਰਾਂ ਸਾਲਾਂ 'ਚ ਬਹੁਤ ਸਾਰਾ ਅਰਬਨ ਜਿਹੜਾ ਡਿਵੈਲਪਮੈਂਟ ਹੋਈ ਆ, ਅਰਬਨਾਈਜੇਸ਼ਨ ਹੋਇਆ ਪੰਜਾਬ 'ਚ, ਉਹ ਅਨਆਰਗੇਨਾਈਜ਼ ਤਰੀਕੇ ਨਾਲ ਹੋਇਆ, ਜਿਹਦੇ ਕਰਕੇ ਪ੍ਰਾਈਵੇਟ ਸੈਕਟਰਾਂ ਨੇ ਆ ਕੇ ਜਿਹੜੀਆਂ ਬੁਨਿਆਦੀ ਸੁਵਿਧਾਵਾਂ ਲੋਕਾਂ ਨੂੰ ਆ, ਚਾਹੇ ਆਪਾਂ ਖਰੜ ਜਾਈਏ, ਜੀਰਕਪੁਰ ਜਾਈਏ, ਜਿਹੜੇ ਬਹੁਤ ਅੱਛੇ ਸ਼ਹਿਰ ਬਣ ਸਕਦੇ ਸੀ, ਉੱਥੇ ਨਾ ਤੇ ਪਾਣੀ ਪੀਣ ਨੂੰ ਮਿਲ ਰਿਹਾ ਸਾਫ਼, ਨਾ ਗਲੀਆਂ ਨਾਲੀਆਂ। ਈਵਨ ਜਦੋਂ ਕੋਈ ਬਰਸਾਤ ਹੋ ਜਾਂਦੀ ਹੈ ਤੇ ਉੱਥੇ ਨਿਕਲਣਾ ਹੀ ਔਖਾ ਹੋ ਜਾਂਦਾ। ਉਸ ਲੁੱਟ ਖਸੁੱਟ ਨੂੰ ਬੰਦ ਕਰਨ ਲਈ ਪੰਜਾਬ ਸਰਕਾਰ ਨੇ ਤੈਅ ਕੀਤਾ ਕਿ ਅਸੀਂ ਆਪ ਕਿਸਾਨਾਂ ਦੀਆਂ ਜ਼ਮੀਨਾਂ ਲੈ ਕੇ, ਜਿਸ ਤਰ੍ਹਾਂ ਪੁੱਡਾ ਹੈ, ਗਮਾਡਾ ਹੈ, ਗਲਾਡਾ ਹੈ, ਤਮਾਮ ਜਿਹੜੀਆਂ ਸਾਡੀਆਂ ਏਜੰਸੀਜ਼ ਹੈ ਪੰਜਾਬ ਸਰਕਾਰ ਦੀਆਂ, ਉਹ ਆਪ ਡਿਵੈਲਪ ਕਰਨਗੀਆਂ, ਲੋਕਾਂ ਨੂੰ ਬਿਹਤਰ ਸ਼ਹਿਰੀ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨ, ਔਰ ਉਹਦੇ 'ਚ ਵੀ ਜ਼ਮੀਨ ਉਸੇ ਕਿਸਾਨ ਕੋਲ ਲਈ ਜਾਊਗੀ ਜੋ ਆਪ ਐਗਰੀ ਕਰੂਗਾ। ਇਹਦੇ ਪਿੱਛੇ ਸਿਰਫ ਔਰ ਸਿਰਫ ਇਹੀ ਮਕਸਦ ਹੈ। ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਆਪੋਜੀਸ਼ਨ ਵੱਲੋਂ ਕਿ ਅਖੇ ਜੀ ਜ਼ਮੀਨਾਂ ਨੱਪ ਲੈਣੀ। ਦੇਖੋ, ਅੱਗੇ ਵੀ ਬਹੁਤ ਹਜ਼ਾਰਾਂ ਏਕੜ ਜ਼ਮੀਨ ਸ਼ਹਿਰਾਂ 'ਚ ਆਈ ਹੈ, ਲੋਕ ਪ੍ਰਵਾਸ ਅੱਜ ਕੱਲ੍ਹ ਸ਼ਹਿਰਾਂ ਨੂੰ ਕਰ ਰਹੇ ਪਿੰਡਾਂ 'ਚੋਂ, ਲੇਕਿਨ ਸ਼ਹਿਰਾਂ 'ਚ ਆ ਕੇ ਉਹਨਾਂ ਨੂੰ ਬਿਹਤਰ ਰਹਿਣ ਦਾ ਜਗ੍ਹਾ ਮਿਲੇ, ਮਕਾਨ ਮਿਲੇ, ਸੁਵਿਧਾਵਾਂ ਮਿਲਣ, ਇਹ ਇੰਸ਼ੋਰ ਕਰਨਾ ਮਾਨ ਸਾਹਿਬ ਦੀ ਸਰਕਾਰ ਦਾ ਕੰਮ।
ਜਿਹੜਾ ਇਹ ਕਿਹਾ ਜਾ ਰਿਹਾ ਕਿ ਤੁਸੀਂ ਹਜ਼ਾਰ ਰੁਪਏ ਨਹੀਂ ਦਿੱਤਾ, ਇੱਕ ਲੱਖ ਰੁਪਏ ਕਿਸਾਨ ਨੂੰ ਕਿਵੇਂ ਦੋਗੇ, ਉਸ ਤੇ ਕੀ ਕਹੋਗੇ?
ਦੇਖੋ, ਗੱਲ ਇਹ ਆ ਵੀ ਜਿਹੜੇ ਵੀ ਕਿਸਾਨ ਨੇ ਜ਼ਮੀਨ ਦੇਣੀ ਆ, ਉਹ ਜਿੰਨਾ ਚਿਰ ਉਹ ਜ਼ਮੀਨ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋ ਜਾਂਦੀ, ਉਹ ਆਰਥਿਕ ਤੌਰ ਤੇ ਉਹਦਾ ਉਹਨੂੰ ਨੁਕਸਾਨ ਤੇ ਹੈ। ਇਸ ਕਰਕੇ ਉਸ ਦੀ ਭਰਪਾਈ ਕਰਨ ਵਾਸਤੇ, ਕੰਪਨਸੇਟ ਕਰਨ ਵਾਸਤੇ ਪੰਜਾਬ ਸਰਕਾਰ ਨੇ ਇਹ ਸਕੀਮ ਲੈ ਕੇ ਆਂਦੀ ਆ। ਉਹਦੇ 'ਚ ਇਹ ਆ ਵੀ ਸਾਲ ਲੱਗਦੇ ਆ, ਡੇਢ ਸਾਲ ਲੱਗਦਾ ਹੈ, ਛੇ ਮਹੀਨੇ ਲੱਗਦੇ ਆ ਇਨ ਬਿਟਵੀਨ, ਕਿਉਂਕਿ ਜਿੰਨਾ ਚਿਰ ਉਹ ਜ਼ਮੀਨ ਦਾ ਪੂਰੀ ਤਰ੍ਹਾਂ ਡਿਵੈਲਪ ਹੋ ਕੇ ਕਮਰਸ਼ੀਅਲਾਈਜੇਸ਼ਨ ਨਹੀਂ ਹੁੰਦਾ, ਅਗਾਂਹ ਵਿਕਦੀ ਹੈ, ਅਗਾਂਹ ਕਮਰਸ਼ੀਅਲ ਤੋਂ ਲੈ ਕੇ ਰੈਜ਼ੀਡੈਂਸ਼ੀਅਲ ਏਰੀਆ ਡਿਵੈਲਪ ਨਹੀਂ ਹੁੰਦੇ, ਡੈਫੀਨੇਟਲੀ ਉਹ ਜਿਸ ਕਿਸਾਨ ਦਾ ਜਿਹੜੀ ਜ਼ਮੀਨ ਦਾ ਜਿਹੜਾ ਮਾਲਕ ਹੈ, ਉਹਨੂੰ ਕੰਪਨਸੇਟ ਕਰਨਾ ਸਰਕਾਰ ਦਾ ਫਰਜ਼ ਹੈ। ਇਹਦੇ ਪਿੱਛੇ ਇਹੀ ਮਕਸਦ।
ਭਾਜੀ, ਇਸ ਤੋਂ ਇਲਾਵਾ ਉਪ ਰਾਸ਼ਟਰਪਤੀ ਸਾਹਿਬ ਦਾ ਅਸਤੀਫਾ ਹੋਇਆ, ਕਿਵੇਂ ਦੇਖਦੇ ਹੋ ਉਹਨਾਂ ਅਸਤੀਫੇ ਨੂੰ? ਕੀ ਇਹ ਮੰਨਿਆ ਜਾਏ ਕਿ ਸਿਰਫ ਸਿਹਤ ਇੱਕ ਮਹਿਜ ਕਾਰਨ ਹੈ?
ਮੈਨੂੰ ਲੱਗਦਾ ਵੀ ਸਿਹਤ ਇੱਕ ਕਾਰਨ ਨਹੀਂ ਹੈ। ਸਿਹਤ ਯਾਬ ਹੋਣ, ਅਸੀਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਕਾਫੀ ਜਿਵੇਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਹੋਵੇ ਔਰ ਦਬਾਅ 'ਚ, ਰਾਜਨੀਤਿਕ ਦਬਾਅ 'ਚ ਦਿੱਤਾ ਗਿਆ ਅਸਤੀਫਾ ਜ਼ਿਆਦਾ ਲੱਗ ਰਿਹਾ ਹੈ। ਔਰ ਉਸ ਉਹਨਾਂ ਦੇ ਅਸਤੀਫੇ ਤੋਂ ਬਾਅਦ ਜੋ ਪ੍ਰਤੀਕਿਰਿਆ, ਜੋ ਰਿਐਕਸ਼ਨ ਵੀ ਹੈ, ਈਵਨ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਦੇਖਾਂਗੇ ਤਾਂ ਤੁਸੀਂ ਬੜਾ ਬੇਰੁਖੀ ਵਾਲਾ ਹੈ, ਔਰ ਸਰਕਾਰ ਦੇ ਬਾਕੀ ਕਿਸੇ ਵੀ ਨੁਮਾਇੰਦੇ ਨੇ ਤੇ ਉਹਨਾਂ ਨੂੰ ਕੋਈ ਵਿਦਾਇਗੀ ਦਿੱਤੀ ਨਹੀਂ। ਸੋ ਡੈਫੀਨੇਟਲੀ ਦੇਸ਼ ਦੇ ਸੈਕੰਡ ਮੋਸਟ ਪਾਵਰਫੁਲ ਔਰ ਰਿਸਪੈਕਟਡ ਜਿਹੜੀ ਪੋਸਟ ਹੈ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਹਦਾ ਇਸ ਤਰ੍ਹਾਂ ਜਾਣਾ ਵੀ ਬੜਾ ਦੁਖਦਾਈ ਹੈ।
ਭਾਜੀ, ਇਸ ਤੋਂ ਇਲਾਵਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਲਗਾਤਾਰ ਸਵਾਲ, ਕੱਲ੍ਹ ਵੀ ਗੋਲੀਆਂ ਸੜਕਾਂ ਤੇ ਚੱਲੀਆਂ ਨੇ, ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਸਰਕਾਰ ਲਾਅ ਐਂਡ ਆਰਡਰ ਸੰਭਾਲਣ 'ਚ ਬਿਲਕੁਲ ਫੇਲ ਹੋ ਰਹੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਦੇ ਮਾਨ ਸਾਹਿਬ ਆਏ ਆ, ਤੁਸੀਂ ਦੇਖਿਆ ਹੋਣਾ ਵੀ ਜ਼ਿਆਦਾਤਰ ਅਸੀਂ ਜਿਹੜੇ ਵੀ ਕੋਈ ਲੋਕ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਆ, ਉਹਨਾਂ ਨੂੰ ਅਸੀਂ ਬਿਹਾਈਂਡ ਦਾ ਬਾਰ ਇਨਕਾਊਂਟਰ ਵੀ ਹੋਏ ਆ। ਤੋ ਪੁਰਾਣੀ ਪ੍ਰੋਬਲਮ ਹੈ, ਬੜੀ ਵੱਡੀ ਸਮੱਸਿਆ, ਉਹਨੂੰ ਹੁਣ ਖਤਮ ਕਰਨ ਸਮਾਂ ਤਾਂ ਲੱਗਣਾ ਹੈ। ਸੋ ਲੇਕਿਨ ਫਰਕ ਇਹ ਆ ਵੀ ਹੁਣ ਕੋਈ ਬਚ ਨਹੀਂ ਰਿਹਾ। ਜੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦਾ, ਇਮੀਡੀਏਟਲੀ ਸਖਤ ਕਾਰਵਾਈ ਉਹਦੇ ਖਿਲਾਫ ਹੁੰਦੀ ਹੈ।
ਸਰ, ਸੈਸ਼ਨ ਨਹੀਂ ਚੱਲ ਪਾ ਰਿਹਾ, ਤੁਸੀਂ ਲੋਕ ਪੰਜਾਬ ਦੇ ਮੁੱਦੇ ਚੁੱਕਣਾ ਚਾਹ ਰਹੇ ਹੋ, ਲਗਾਤਾਰ ਵਿਪਕਸ਼ ਪ੍ਰਦਰਸ਼ਨ ਕਰ ਰਿਹਾ, ਸਰਕਾਰ ਕਹਿ ਰਹੀ ਵਿਪਕਸ਼ ਨਹੀਂ ਚੱਲਣ ਦੇ ਰਿਹਾ, ਤੁਸੀਂ ਕਹਿ ਰਹੇ ਹੋ ਸਰਕਾਰ ਜਵਾਬ ਦੇਣ ਤੋਂ ਭੱਜ ਰਹੀ ਹੈ।
ਦੇਖੋ, ਸੈਸ਼ਨ ਚੱਲ ਚੱਲ ਸਮੂਥਲੀ ਚੱਲੇ, ਇਹ ਇੰਸ਼ੋਰ ਕਰਨਾ ਸੱਤਾ ਪਕਸ਼ ਦਾ ਕੰਮ ਹੈ। ਦੇਸ਼ ਦਾ ਕੋਈ ਵੀ ਮੁੱਦਾ ਹੋਵੇ, ਚਾਹੇ ਉਹ ਆਪਰੇਸ਼ਨ ਸਿੰਦੂਰ ਨੂੰ ਲੈ ਕੇ, ਚਾਹੇ ਉਹ ਅਮਰੀਕਨ ਰਾਸ਼ਟਰਪਤੀ ਦੇ ਜਿਹੜੇ ਦਾਅਵੇ ਆ, ਚਾਹੇ ਪਹਿਲਗਾਮ ਇੰਟੈਲੀਜੈਂਸ ਫੇਲੀਅਰ ਹੈ, ਚਾਹੇ ਜਿਹੜੇ ਟੈਰਰਿਸਟ ਹੈ ਜਿਨ੍ਹਾਂ ਨੇ ਉਹ ਅੰਜਾਮ ਦਿੱਤਾ ਘਟਨਾ ਨੂੰ, ਹਜੇ ਤੱਕ ਨਾ ਫੜੇ ਜਾਣਾ, ਇਹੋ ਜਿਹੇ ਤਮਾਮ ਨੈਸ਼ਨਲ ਇਸ਼ੂਜ਼ ਹੈ ਜਿਨ੍ਹਾਂ ਤੇ ਜਵਾਬ ਦੇਣਾ ਸਰਕਾਰ ਦਾ ਫਰਜ਼ ਹੈ ਔਰ ਇਹ ਸਵਾਲ ਕਰਨਾ ਆਪੋਜੀਸ਼ਨ ਦਾ ਕੰਮ ਹੈ। ਤੇ ਲੇਕਿਨ ਮੈਨੂੰ ਲੱਗਦਾ ਹੈ ਵੀ ਜੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਵੀ ਸਵਾਲਾਂ ਦੇ ਜਵਾਬ ਦੇਣ ਤੋਂ ਸਰਕਾਰ ਭੱਜੂਗੀ ਤੇ ਫਿਰ ਜਵਾਬ ਦਊ ਕਿੱਥੇ? ਸੋ ਮੈਨੂੰ ਲੱਗਦਾ ਇਮੀਡੀਏਟਲੀ ਭਾਰਤ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਸਾਰੇ ਦੇਸ਼ ਦੇ ਲੋਕ, ਸਾਰਾ ਮੀਡੀਆ ਔਰ ਸਾਰੇ ਜਿਹੜੇ ਦੇਸ਼ ਦੇ ਫਿਕਰਮੰਦੀ ਰੱਖਦੇ ਆ ਲੋਕ, ਆਪੋਜੀਸ਼ਨ ਦੀਆਂ ਤਮਾਮ ਪਾਰਟੀਆਂ ਮੰਗ ਕਰ ਰਹੀਆਂ, ਇਮੀਡੀਏਟਲੀ ਸਰਕਾਰ ਨੂੰ ਚਰਚਾ ਕਰਾਉਣੀ ਚਾਹੀਦੀ ਹੈ ਔਰ ਸਮੂਥਲੀ ਹਾਊਸ ਚੱਲੇ, ਜਿੱਥੇ ਅਸੀਂ ਆਪਣੇ ਹਲਕਿਆਂ ਦੇ, ਆਪਣੇ ਸੂਬਿਆਂ ਦੇ ਵੀ ਕਈ ਮਸਲੇ ਆ, ਉਹਨਾਂ ਤੇ ਗੱਲ ਕਰਨਾ ਚਾਹੁੰਦੇ ਆ। ਲੋਕ ਸਾਨੂੰ ਚੁਣ ਕੇ ਭੇਜਦੇ ਆ ਤਾਂ ਕਿ ਅਸੀਂ ਉੱਥੇ ਗੱਲ ਕਰੀਏ, ਇਹ ਸਰਕਾਰ ਇੰਸ਼ੋਰ ਕਰੇ।
सर, ऐसे कौन से मुद्दे थे जो आपकी लोकसभा के हैं?
ਦੇਖੋ, ਲੋਕ ਸਭਾ ਦੇ ਤੇ ਚਾਹੇ ਉਹ ਰੇਲ ਕਨੈਕਟੀਵਿਟੀ ਦੀ ਗੱਲ ਹੈ, ਮੇਰੇ ਆਪਣੀ ਲੋਕ ਸਭਾ 'ਚ ਸਾਡੇ ਬੜਾ ਇਤਿਹਾਸਿਕ ਸਥਾਨ ਹੈ ਚਮਕੌਰ ਸਾਹਿਬ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਅਜੇ ਤੱਕ ਰੇਲ ਕਨੈਕਸ਼ਨ ਨਾਲ ਨਹੀਂ ਜੁੜਿਆ। ਇਸੇ ਤਰੀਕੇ ਨਾਲ ਸਾਡੀ ਪਹਿਲਾਂ ਵੀ ਡਿਮਾਂਡ ਰਹੀ ਹੈ ਕਿ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਜਿੱਥੇ ਖਾਲਸੇ ਦਾ ਜਨਮ ਹੋਇਆ, ਉੱਥੋਂ ਹਜ਼ੂਰ ਸਾਹਿਬ ਨੂੰ ਟ੍ਰੇਨ ਜਿਹੜੀ ਐਵਰੀ ਡੇ ਚੱਲੇ। ਇਸੇ ਤਰੀਕੇ ਨਾਲ ਸਾਡਾ ਜਿਹੜਾ ਬਲਾਚੌਰ ਔਰ ਨਵਾਂ ਸ਼ਹਿਰ ਹੈ, ਉਹ ਮੇਨ ਰੇਲਵੇ ਲਾਈਨ ਨਾਲ ਨਹੀਂ ਜੁੜਿਆ। ਇਸ ਤਰ੍ਹਾਂ ਦੇ ਤਮਾਮ ਮੁੱਦੇ ਆ। ਔਰ ਪੰਜਾਬ ਨੂੰ ਲੈ ਕੇ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਹੈ, ਪੰਜਾਬ ਦੇ ਬਾਰਡਰ ਦੇ ਕਿਸਾਨਾਂ ਨੇ ਇਸ ਲੜਾਈ 'ਚ ਫੌਜ ਦਾ ਦਿਨ ਰਾਤ ਸਾਥ ਦਿੱਤਾ, ਉਹਨਾਂ ਦੇ ਮੰਗਾਂ ਆ। ਮੇਰੇ ਹਲਕੇ ਦੇ ਜਿਹੜਾ ਏਅਰਪੋਰਟ ਹੈ, ਇੰਟਰਨੈਸ਼ਨਲ ਏਅਰਪੋਰਟ ਮੋਹਾਲੀ ਵਾਲਾ, ਉਸ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਾਂ ਚੱਲਣ। ਇਹ ਤਮਾਮ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਅਸੀਂ ਸਰਕਾਰ ਤੋਂ ਸਵਾਲ ਵੀ ਕਰਨੇ ਆ, ਸਰਕਾਰ ਤੋਂ ਚਰਚਾ ਵੀ ਚਾਹੁੰਦੇ ਆ। ਸੋ ਇਸ ਤਰੀਕੇ ਨਾਲ ਤਮਾਮ ਮੁੱਦੇ ਆਉਣ ਵਾਲੇ, ਸਾਡੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਇਲੈਕਸ਼ਨ ਨਹੀਂ ਕਰਵਾਏ ਜਾ ਰਹੇ। ਸੋ ਇਹ ਤਮਾਮ ਮੁੱਦਿਆਂ ਨੂੰ ਲੈ ਕੇ ਅਸੀਂ ਸਰਕਾਰ ਕੋਲ ਸਵਾਲ ਕਰਾਂਗੇ।
ਸਾਢੇ ਤਿੰਨ ਸੌ ਸਾਲਾ ਆ ਰਿਹਾ ਹੈ, ਉਸ ਨੂੰ ਲੈ ਕੇ ਸਰਕਾਰ ਤੇ ਐਸਜੀਪੀਸੀ ਆਹਮਣੇ ਸਾਹਮਣੇ ਨਜ਼ਰ ਆ ਰਹੇ ਨੇ।
ਮੈਨੂੰ ਲੱਗਦਾ ਹੈ ਵੀ ਇਹਦੇ ਪਿੱਛੇ ਸਰਕਾਰ ਦੀ ਮਨਸ਼ਾ ਇਹੀ ਹੈ। ਦੇਖੋ, ਜਿਹੜਾ ਵੀ ਪੰਜਾਬ 'ਚ ਰੂਲਿੰਗ ਪਾਰਟ ਰਹਿੰਦਾ ਆ, ਉਹਦਾ ਫਰਜ਼ ਵੀ ਆ, ਉਹਦੀ ਜ਼ਿੰਮੇਵਾਰੀ ਵੀ ਆ। ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਇਨਸਾਨੀਅਤ ਵਾਸਤੇ, ਮਨੁੱਖੀ ਕਦਰਾਂ ਕੀਮਤਾਂ ਵਾਸਤੇ, ਧਰਮ ਦੀ ਰਾਖੀ ਵਾਸਤੇ ਜਿਹੜੀ ਏਡੀ ਲਾਸਾਨੀ ਸ਼ਹਾਦਤ ਹੋਈ ਆ, ਉਸ ਸ਼ਹਾਦਤ ਨੂੰ ਅਸੀਂ ਸਿਜਦਾ ਕਰੀਏ, ਪ੍ਰਣਾਮ ਕਰੀਏ, ਉਸ ਸ਼ਹਾਦਤ ਦਾ ਮੈਸੇਜ ਜਿਹੜਾ ਦੁਨੀਆ ਭਰ 'ਚ ਜਾਵੇ। ਮੈਨੂੰ ਲੱਗਦਾ ਹੈ ਪੰਜਾਬ ਸਰਕਾਰ ਦੀ ਤੇ ਮਨਸ਼ਾ ਸਿਰਫ ਔਰ ਸਿਰਫ ਇਹੀ ਹੈ ਔਰ ਇਹਦੇ ਚ ਮੈਨੂੰ ਅਨਸੈਸਰੀ ਤਰੀਕੇ ਨਾਲ ਕੰਟਰੋਵਰਸੀ ਨਹੀਂ ਬਣਨੀ ਚਾਹੀਦੀ ਔਰ ਐਸਜੀਪੀਸੀ ਨੂੰ ਵੀ ਸਹਿਯੋਗ ਕਰਨਾ ਚਾਹੀਦਾ।